ਪਿਛਲੇ ਦਿਨੀ ਰਿਲੀਜ਼ ਹੋਈ ਫਿਲਮ ਬੀਬੀ ਰਜਨੀ, ਜਿੱਥੇ ਇਸ ਫਿਲਮ ਨੂੰ ਵੇਖਣ ਲਈ ਵੱਡੀ ਗਿਣਤੀ 'ਚ ਲੋਕ ਪਹੁੰਚ ਰਹੇ ਨੇ ਸਿਨੇਮਾ ਘਰਾਂ 'ਚ। ਲਗਾਤਾਰ ਰੋਜ਼ਾਨਾ ਗਿਣਤੀ ਵੱਧਦੀ ਜਾ ਰਹੀ ਹੈ ਵੇਖਣ ਵਾਲਿਆਂ ਦੀ ਇਸ ਫਿਲਮ ਨੂੰ। ਉੱਥੇ ਹੀ ਸੁਪਨਿਆਂ ਦੇ ਘਰ ਦੇ ਰੱਬ ਰੂਹਾਂ ਬੱਚੇ ਖਾਸ ਕਰਕੇ ਇਸ ਫਿਲਮ ਨੂੰ ਵੇਖਣ ਲਈ ਸਿਨੇਮਾ ਹਾਲ ਦੇ ਵਿੱਚ ਜਿਵੇਂ ਹੀ ਪਹੁੰਚੇ, ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। bhai Gurprit Singh ji ਰੱਬ ਦਾ ਬੰਦਾ, ਜਿਹੜੇ ਉਚੇਚੇ ਤੌਰ ਤੇ ਬੱਚਿਆਂ ਨੂੰ ਲੈ ਕੇ ਗਏ ਇਹ ਫਿਲਮ ਵੇਖਣ ਵਾਸਤੇ, ਤੇ ਬੱਚੇ ਬਹੁਤ ਜ਼ਿਆਦਾ ਖੁਸ਼ ਨੇ। ਤੇ ਇਸ ਫਿਲਮ ਦਾ ਰਿਵਿਊ ਵੀ ਹੋਇਆ, ਉਹਨਾਂ ਨੇ ਆਪਣੇ ਸੁਝਾਅ, ਉਹਨਾਂ ਨੂੰ ਫਿਲਮ ਕਿਸ ਤਰ੍ਹਾਂ ਦੀ ਲੱਗੀ, ਉਹਨਾਂ ਨੇ ਵੇਖ ਕੇ ਜੋ ਕੁਝ ਬੋਲਿਆ ਇਸ ਫਿਲਮ ਬਾਰੇ, ਉਹ ਗੱਲਬਾਤ ਵੀ ਸੁਣਦੇ ਆ। ਤੇ ਤੁਸੀਂ ਇਹ ਤਸਵੀਰਾਂ ਵੇਖੋ, ਤੁਹਾਨੂੰ ਬਹੁਤ ਹੀ ਚੰਗੀਆਂ ਲੱਗਣਗੀਆਂ, ਇਹ ਮਨਮੋਹਕ ਤਸਵੀਰਾਂ, ਜਿਨ੍ਹਾਂ ਦੇ ਵਿੱਚ ਉਹ ਰੱਬ ਰੂਹ ਉਹ ਲੋਕ ਵੀ ਨੇ ਜਿਨ੍ਹਾਂ ਦੇ ਬੱਚੇ ਜਿਹੜੇ ਨੇ, ਖਾਸ ਕਰਕੇ ਜਿਨ੍ਹਾਂ ਨੇ ਆਪਣੇ ਮਾਂ-ਬਾਪ ਨੂੰ ਵੀ ਵਿਸਾਰ ਦਿੱਤਾ। ਤੇ ਖਾਸ ਕਰਕੇ ਆਪਣੇ ਪੰਜਾਬ ਦੇ ਲੋਕ, ਜਿੱਥੇ ਪੰਜਾਬ ਦੇ ਵਿੱਚ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡੇ ਵੱਡੇ ਵਡੇਰਿਆਂ ਨੇ ਜਿੱਥੇ ਆਪਣੇ ਬਜ਼ੁਰਗਾਂ ਦੀ ਸੇਵਾ ਕਰਨਾ ਸਿਖਾਇਆ ਸੀ, ਪਰ ਕਿਤੇ ਨਾ ਕਿਤੇ ਜਿਹੜੀ ਮੌਜੂਦਾ ਸਮੇਂ ਜੇਕਰ ਔਲਾਦ ਦੀ, ਬੱਚਿਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਮਾਪਿਆਂ ਨੂੰ ਸੰਭਾਲਣ ਤੋਂ ਲਗਭਗ ਮੁਨਕਰ ਹੋ ਰਹੇ ਨੇ। ਤਾਂ ਇੱਥੇ ਜਿਸ ਤਰ੍ਹਾਂ ਦੇ ਜਿਹੜੇ ਇਹ ਅਨਾਥ ਆਸ਼ਰਮ, ਖਾਸ ਕਰਕੇ ਆਪਾਂ Manukhta di sewa ਦੀ ਗੱਲ ਕਰੀਏ, ਉੱਥੇ ਵੱਡੀ ਗਿਣਤੀ 'ਚ ਉਹ ਬਜ਼ੁਰਗ ਮਾਪੇ ਵੀ ਨੇ ਜਿਨ੍ਹਾਂ ਨੂੰ ਸੰਭਾਲਿਆ ਜਾ ਰਿਹਾ, ਜਿਨ੍ਹਾਂ ਦੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ, ਜਿਨ੍ਹਾਂ ਨੂੰ ਉਹਨਾਂ ਦੇ ਬੱਚਿਆਂ ਨੇ ਸ਼ਾਇਦ ਕਿਤੇ ਨਾ ਕਿਤੇ ਵਿਸਾਰਿਆ, ਤੇ ਵੱਡੀ ਗਿਣਤੀ 'ਚ ਉਹ ਬੱਚੇ ਵੀ ਨੇ ਜਿਨ੍ਹਾਂ ਦੇ ਮਾਪੇ ਨਹੀਂ ਹੈਗੇ ਜਾਂ ਕਿਸੇ ਕਾਰਨ ਉਹ ਅਨਾਥ ਹੋ ਗਏ ਨੇ। ਸੋ ਇਹ ਸਾਰੀਆਂ ਰੂਹਾਂ ਮਿਲ ਕੇ ਸਿਨੇਮਾ ਹਾਲ ਦੇ ਵਿੱਚ ਪਹੁੰਚੀਆਂ ਨੇ। ਇਹਨਾਂ ਦਾ ਕੀ ਕਹਿਣਾ ਹੈ ਇਸ ਫਿਲਮ ਨੂੰ ਵੇਖਣ ਤੋਂ ਬਾਅਦ, ਆਓ ਸੁਣੀਏ ਇਹਨਾਂ ਦੀ ਗੱਲਬਾਤ।
ਕਰੀਬ ਸਵਾ ਸੌ ਮੈਂਬਰ ਅੱਜ ਵੇਵਜ਼ ਮਾਲ ਪਹੁੰਚਿਆ ਵਾ, ਜਿੱਥੇ ਬੀਬੀ ਰਜਨੀ ਮੂਵੀ ਦੇਖਣ ਆਏ ਆ ਅਸੀਂ ਸਾਡੇ ਪਰਿਵਾਰ ਦੇ ਨਾਲ। ਆਪਾਂ ਘਰ ਦੇ ਵਿੱਚ ਸੱਤ ਮੈਂਬਰਾਂ ਦੇ ਪਰਿਵਾਰ 'ਚ ਰਹਿੰਦੇ ਆ, ਕੋਈ ਪੰਜ ਮੈਂਬਰਾਂ ਦੇ ਪਰਿਵਾਰ 'ਚ, ਅਸੀਂ ਸੱਤ ਸੌ ਮੈਂਬਰਾਂ ਦੇ ਪਰਿਵਾਰ 'ਚ ਰਹਿੰਦੇ ਆ ਤੇ ਸੱਤ ਸੌ ਮੈਂਬਰਾਂ ਦੇ ਵਿੱਚੋਂ ਕਰੀਬ ਸਵਾ ਸੌ ਮੈਂਬਰ ਅੱਜ ਬੀਬੀ ਰਜਨੀ ਫਿਲਮ ਦੇਖਣ ਲਈ ਪਹੁੰਚਿਆ। ਅਸੀਂ ਤੁਹਾਨੂੰ ਵੀ ਬੇਨਤੀ ਕਰਦੇ ਆ, ਇਹ ਧਾਰਮਿਕ ਮੂਵੀ ਆ, ਸਿੱਖਿਆ ਵਾਲੀ ਮੂਵੀ ਆ, ਸਾਡੇ ਬੱਚਿਆਂ ਨੂੰ ਆਪਣੇ ਪਰਿਵਾਰ ਸਮੇਤ ਇਹ ਮੂਵੀ ਜ਼ਰੂਰ ਦਿਖਾਵੋ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਕੰਟੈਂਟ ਨੇ ਬਹੁਤ ਘੱਟ ਬਣਦੇ ਨੇ, ਬਹੁਤ ਘੱਟ ਪ੍ਰੋਡਿਊਸਰ ਡਾਇਰੈਕਟਰ ਇਦਾਂ ਦੇ ਕਾਰਜਾਂ ਨੂੰ ਹੱਥ ਪਾਉਂਦੇ ਨੇ। ਤੇ ਜੇ ਇਹ ਕਿਸੇ ਟੀਮ ਨੇ ਇਸ ਇਨੀਸ਼ੀਏਟਿਵ ਨੂੰ ਲਿਆ ਵਾ ਤੇ ਸਾਡਾ ਵੀ ਫਰਜ਼ ਬਣਦਾ ਅਸੀਂ ਸਾਥ ਦੇਈਏ। ਅੱਜ ਸਾਡੇ ਨਿਸ਼ੀ ਭੈਣ ਜੀ, ਸਾਡੇ ਛਾਬੜਾ ਭੈਣ ਜੀ, ਪਹਿਲਾਂ ਤਾਂ thank you ਆ ਨਿਸ਼ੀ ਭੈਣ ਜੀ ਦਾ, ਜਿਨ੍ਹਾਂ ਨੇ ਅੱਜ ਦੇ ਵਾਸਤੇ ਟਿਕਟਾਂ ਦਾ ਹਾਲ ਸਾਨੂੰ ਇੱਥੇ ਬੁੱਕ ਕਰਵਾਇਆ, ਕਿਉਂਕਿ ਮਾਲਕ ਨੇ ਇਸ ਵੇਵਜ਼ ਮਾਲ ਦੇ ਓਨਰ ਨੇ। ਇਹਨਾਂ ਦੀ ਸਤਾਰ੍ਹਵੀਂ ਐਨਵਰਸਰੀ ਵੀ ਸੀ ਇਸ ਮਾਲ ਦੀ, ਉਹਦੇ ਸੰਬੰਧ ਦੇ ਵਿੱਚ ਖਾਣ ਪੀਣ ਦਾ ਵੀ ਤੇ ਟਿਕਟਾਂ ਦਾ ਵੀ ਸਵਾ ਸੌ ਮੈਂਬਰਾਂ ਦਾ ਸਾਰੀ ਜ਼ਿੰਮੇਵਾਰੀ ਇਹਨਾਂ ਵੱਲੋਂ ਫ੍ਰੀ ਦੇ ਵਿੱਚ ਪਰਿਵਾਰ ਨੂੰ ਇਹ ਰਾਜੂ ਬਾਈ ਉਹਨਾਂ ਵੱਲੋਂ ਕੀਤੀ ਗਈ ਇਹ ਸੇਵਾ। ਬਹੁਤ ਬਹੁਤ ਧੰਨਵਾਦ, ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਤੇ ਤੁਹਾਨੂੰ ਬੇਨਤੀ ਆ, ਆਪਣੇ ਪਰਿਵਾਰ ਸਮੇਤ ਜ਼ਰੂਰ ਇਸ ਮੂਵੀ ਨੂੰ ਦੇਖੋ ਤਾਂ ਜੋ ਇਸ ਤਰ੍ਹਾਂ ਦੀਆਂ ਹੋਰ ਮੂਵੀਆਂ ਬਣ ਸਕਣ। ਕਿੱਦਾਂ ਉਹ ਬੀਬੀ ਰਜਨੀ ਅਕਾਲ ਪੁਰਖ ਵਾਹਿਗੁਰੂ ਤੇ ਭਰੋਸਾ ਕਰਦੇ ਸੀ, ਕਿੱਦਾਂ ਉਹਨਾਂ ਨੇ ਆਪਣੇ ਪਤੀ ਨੂੰ ਕਿਹੜੇ ਹਾਲਾਤਾਂ ਦੇ ਵਿੱਚ ਸੰਭਾਲਿਆ, ਕਿੱਦਾਂ ਉਹਦੀ ਕਿਰਪਾ ਹੋਈ, ਉਸ ਕਨਸੈਪਟ ਤੇ ਬਣੀ ਹੋਈ ਮੂਵੀ ਆ ਇਹ, ਜਿੱਥੇ ਦੁੱਖ ਭੰਜਨੀ ਬੇਰੀ ਦੇ ਵਿੱਚ ਅਸੀਂ ਜਾ ਕੇ ਥੱਲੇ ਇਸ਼ਨਾਨ ਨੂੰ ਇੱਥੇ ਸੱਦ ਕੇ ਮਾਣ ਦਿੱਤਾ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਤੇ ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਆ, ਆਪਣੇ ਬੱਚਿਆਂ ਨਾਲ, ਪਰਿਵਾਰ ਨਾਲ ਇਹ ਮੂਵੀ ਜ਼ਰੂਰ ਦੇਖੋ ਤਾਂ ਜੋ ਇਦਾਂ ਦੇ ਕੰਟੈਂਟ ਬਣ ਸਕਣ, ਇਦਾਂ ਦੀਆਂ ਸੇਧ ਦੇਣ ਵਾਲੀਆਂ ਫਿਲਮਾਂ ਬਣ ਸਕਣ।